Waheguru ji ਕਾ Khalsa, waheguru ਜੀ ਕੀ ਫਤਿਹ।
ਸੋਰਠ ਮਹੱਲਾ ਪਹਿਲਾ। ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਸ੍ਰੀ ਕਰਤਾਰਪੁਰ ਸਾਹਿਬ ਦੀਵਾਨ ਵਿੱਚ ਬੈਠੇ ਸਿੱਖਾਂ ਦੇ ਤਾਈਂ ਦਰਸ਼ਨ ਦੇ ਰਹੇ ਸਨ। ਸਿੱਖ ਸੰਗਤਾਂ ਸਤਿਗੁਰਾਂ ਦੇ ਚਰਨਾਂ ਕਮਲਾਂ ਵਿੱਚ ਮਸਤ ਹੋਈਆਂ, ਭੌਰਿਆਂ ਦੀ ਨਿਆਈ ਹਜ਼ੂਰ ਦੀ ਪ੍ਰੀਤੀ ਰੂਪ ਮਹਿਕ ਨੂੰ ਲੈ ਰਹੀਆਂ ਸਨ ਤੇ ਸਤਿਗੁਰੂ ਜੀ ਸਿੱਖਾਂ ਦੇ ਹਿਰਦਿਆਂ ਨੂੰ ਪ੍ਰੀਤ ਰੂਪੀ ਮਹਿਕ ਦੇ ਦੇ ਕੇ ਨਿਹਾਲ ਕਰ ਰਹੇ ਸਨ। ਸਤਿਗੁਰਾਂ ਦੇ ਪਾਸ ਸਿੱਖਾਂ ਨੇ ਪ੍ਰਸ਼ਨ ਕੀਤਾ ਕਿ ਸਤਿਗੁਰੂ ਜੀ, ਸੱਚੇ ਗੁਰਾਂ ਦੇ ਸੇਵਨ ਦਾ ਕੀ ਫਲ ਹੈ? ਤਾਂ ਸੁਣ ਕਰਕੇ ਸਤਿਗੁਰੂ ਸ਼ਬਦ ਉਚਾਰਨ ਕਰਕੇ ਉੱਤਰ ਬਖਸ਼ਦੇ ਹਨ। ਜਿਨੀ ਸਤਿਗੁਰ ਸੇਵਿਆ ਪਿਆਰੇ ਤਿਨ ਕੇ ਸਾਥ ਤਰੇ। ਹੇ ਪਿਆਰੇ, ਜਿਨ੍ਹਾਂ ਨੇ ਸੱਚੇ ਗੁਰਾਂ ਦਾ ਸੇਵਨ ਭਜਨ ਕੀਤਾ ਹੈ, ਉਹਨਾਂ ਦੇ ਸਾਥ ਕਹੀਏ ਨਾਲ ਸੰਗਤ ਕਰਨ ਵਾਲੇ ਸਾਥਾਂ ਦੇ ਸਾਥ ਕਹੀਏ ਪੂਰਾਂ ਦੇ ਪੂਰ ਸੰਸਾਰ ਸਮੁੰਦਰ ਤੋਂ ਤਰ ਗਏ ਹਨ। ਤਿਨਾ ਠਾਕ ਨ ਪਾਈਐ ਪਿਆਰੇ ਅੰਮ੍ਰਿਤ ਰਸਨ ਹਰੇ। ਹੇ ਪਿਆਰੇ, ਉਹਨਾਂ ਦੇ ਅੰਤঃਕਰਨ ਅੰਦਰ ਇੱਥੇ ਇਸ ਲੋਕ ਵਿੱਚ ਕਾਮ ਕ੍ਰੋਧ ਜਾਂ ਰਾਗ ਦਵੈਖ ਆਦਿਕ ਤੇ ਪਰਲੋਕ ਵਿੱਚ ਜਾਂਦਿਆਂ ਨੂੰ ਜਮਦੂਤ ਠਾਕ ਹੁੰਦੀ ਰੋਕ ਨਹੀਂ ਪਾ ਸਕਦੇ। ਜਿਨ੍ਹਾਂ ਦੀ ਰਸਨ ਜੀਭਾ ਤੇ ਹਰੀ ਦਾ ਅੰਮ੍ਰਿਤ ਨਾਮ ਵਸਿਆ ਹੋਇਆ ਹੈ, ਜਿਨ੍ਹਾਂ ਦੀ ਰਸਨਾ ਆਦਿ ਇੰਦਰੀਏ ਨਾਮ ਅੰਮ੍ਰਿਤ ਕਰਕੇ ਹਰੇ ਭਰੇ ਹੋ ਗਏ ਹਨ। ਬੂਡੇ ਭਾਰੇ ਭੈ ਬਿਨਾ ਪਿਆਰੇ ਤਾਰੇ ਨਦਰ ਕਰੇ। ਹੇ ਪਿਆਰੇ, ਜਿਹੜੇ ਪੁਰਖ ਪਰਮੇਸ਼ਰ ਦਾ ਗੁਰਾਂ ਦਾ ਡਰ ਧਾਰੇ ਤੋਂ ਬਗੈਰ ਪਾਪਾਂ ਕਰਕੇ ਪੱਥਰਾਂ ਦੀ ਨਿਆਈ ਭਾਰੇ ਬੋਝ ਵਾਲੇ ਸਨ, ਉਹ ਸੰਸਾਰ ਸਮੁੰਦਰ ਵਿੱਚ ਹੀ ਬੂਡੇ ਕਹੀਏ ਡੁੱਬ ਗਏ ਹਨ। ਜਿਨ੍ਹਾਂ ਤੇ ਸਤਿਗੁਰੂ ਜੀ ਭੈ ਵਾਲੇ ਜਾਣ ਕੇ ਕਿਰਪਾ ਦ੍ਰਿਸ਼ਟੀ ਕਰਦੇ ਆ, ਉਹ ਸੰਸਾਰ ਸਮੁੰਦਰ ਤੋਂ ਤਾਰ ਦਿੱਤੇ ਹਨ। ਭੀ ਤੂੰ ਹੈ ਸਾਲਾਹਣਾ ਪਿਆਰੇ, ਭੀ ਤੇਰੀ ਸਾਲਾਹ। ਹੇ ਪਿਆਰੇ waheguru, ਤੈਨੂੰ ਮਨ ਕਰਕੇ ਵੀ ਸਲਾਉਂਦੇ ਹਾਂ ਤੇ ਬਾਣੀ ਕਰਕੇ ਵੀ ਤੇਰੀ ਸਿਫਤ ਸਲਾਹ ਕਰਦੇ ਹਾਂ। ਭੂਤਕਾਲ ਵਿੱਚ ਵੀ ਤੈਨੂੰ ਸਲਾਉਂਦੇ ਸੀ, ਹੁਣ ਵਰਤਮਾਨ ਸਮੇਂ ਵਿੱਚ ਵੀ ਤੁਹਾਡੀ ਹੀ ਸਿਫਤ ਕਰਦੇ ਹਾਂ। ਭਾਵੇਂ ਸੰਸਾਰ ਬੇਅੰਤ ਹੀ ਹੈ, ਪਰ ਹੇ ਪਿਆਰੇ waheguru, ਜਿਹੜੇ ਵੀ ਤੈਨੂੰ ਸਲਾਹੁਣਾ ਕਰਦੇ ਆ, ਉਹ ਤੁਹਾਡੀ ਕਿਰਪਾ ਦੁਆਰਾ ਮੁਕਤ ਹੋ ਜਾਂਦੇ ਆ ਅਤੇ ਜੋ ਆਉਣ ਵਾਲੇ ਭਾਵ ਭਵਿੱਖ ਸਮੇਂ ਵਿੱਚ ਵੀ ਤੇਰੀ ਸਿਫਤ ਕਰਨਗੇ, ਉਹਨਾਂ ਨੂੰ ਵੀ ਸੰਸਾਰ ਸਮੁੰਦਰ ਤੋਂ ਤਾਰ ਦੇਵੋਗੇ।
ਵਿਣ ਬੋਹਿਥ ਭੈ ਡੁੱਬੀਐ ਪਿਆਰੇ, ਕੰਧੀ ਪਾਇ ਕਹਾਹ ਰਹਾਉ। ਹੇ ਪਿਆਰੇ, ਨਾਮ ਰੂਪੀ ਬੋਹਿਥ ਜਹਾਜ਼ ਚੜ੍ਹੇ ਤੋਂ ਬਗੈਰ ਖੌਫਦਾਇਕ ਸੰਸਾਰ ਸਮੁੰਦਰ ਵਿੱਚ ਡੁੱਬ ਜਾਈਦਾ ਹੈ ਅਤੇ ਇਸ ਦੇ ਕੰਧੀ ਕਹੀਏ ਕੰਢੇ ਉੱਤੇ ਕਹਾਹ ਡੰਡ ਰੌਲਾ ਪੈ ਰਿਹਾ ਹੈ ਕਿ ਕਾਮ ਕ੍ਰੋਧ ਆਦਿਕ ਵਿਕਾਰਾਂ ਨੇ ਫਲਾਣੇ ਰਿਖੀ ਦਾ ਬੁਰਾ ਹਾਲ ਕਰ ਦਿੱਤਾ, ਅਮਕੇ ਮੁਨੀ ਦਾ ਭੈੜਾ ਹਾਲ ਕਰ ਦਿੱਤਾ। ਇਸੇ ਪ੍ਰਕਾਰ ਬੈਤਰਨੀ ਨਦੀ ਤੇ ਜਿਸ ਦਾ ਇੱਕ ਕਿਨਾਰਾ ਪਰਲੋਕ ਵਾਲੇ ਪਾਸੇ ਤੇ ਇੱਕ ਮਾਤਲੋਕ ਵਾਲੇ ਪਾਸੇ ਹੈ, ਉਸ ਵਿੱਚ ਵੀ ਪਾਪੀ ਲੋਕਾਂ ਦਾ ਡੰਡ ਰੌਲਾ ਪੈ ਰਿਹਾ। ਪਰਲੋਕ ਰੂਪੀ ਕਾਲ ਰੂਪੀ ਨਦੀ ਦੇ ਕਿਨਾਰੇ ਤੋਂ ਬਚਣ ਲਈ ਵੇਦ ਸ਼ਾਸਤਰ ਰੌਲਾ ਪਾ ਰਹੇ ਆ ਕਿ ਹੇ ਲੋਕੋ, ਵੇਖੋ, ਇਤਨੇ ਰਿਖੀ ਮੁਨੀ ਕਾਮ ਕ੍ਰੋਧ ਆਦਿਕ ਕਰਕੇ ਡੁੱਬ ਗਏ ਹਨ, ਤੁਸੀਂ ਵੀ ਇਸ ਸੰਸਾਰ ਸਮੁੰਦਰ ਵਿੱਚ ਡੁੱਬ ਜਾਵੋਗੇ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਆ। ਸਾਲਾਹੀ ਸਾਲਾਹਣਾ ਪਿਆਰੇ, ਦੂਜਾ ਅਵਰ ਨ ਕੋਇ। ਹੇ ਪਿਆਰੇ, ਸਲਾਹੁਣੇ ਯੋਗ ਬ੍ਰਹਮ ਨੂੰ ਸਲਾਹੁਣਾ ਕਰੀਏ, ਉਸ ਤੋਂ ਬਗੈਰ ਦੂਸਰਾ ਹੋਰ ਕੋਈ ਸਮਰੱਥ ਨਹੀਂ ਹੈ। ਮੇਰੇ ਪ੍ਰਭ ਸਾਲਾਹਨ ਸੇ ਭਲੇ ਪਿਆਰੇ, ਸ਼ਬਦ ਰਤੇ ਰੰਗ ਹੋਏ। ਹੇ ਪਿਆਰੇ, ਜੋ ਪੁਰਖ ਮੇਰੇ ਪ੍ਰਭੂ ਪਰਮੇਸ਼ਰ ਨੂੰ ਸਲਾਉਂਦੇ ਹਨ ਉਹ ਭਲੇ ਚੰਗੇ ਹਨ। ਹੇ ਮੇਰੇ ਪਿਆਰੇ, ਪਰਮੇਸ਼ਰ ਜਿਹੜੇ ਤੁਹਾਨੂੰ ਸਲਾਉਂਦੇ ਆ ਉਹ ਚੰਗੇ ਹਨ। ਜੋ ਗੁਰ ਸ਼ਬਦ ਵਿੱਚ ਰੰਗੇ ਹਨ ਉਹਨਾਂ ਨੂੰ ਰੰਗ ਆਨੰਦ ਪ੍ਰਾਪਤ ਹੁੰਦਾ ਹੈ, ਉਹਨਾਂ ਨੂੰ ਆਪ ਜੀ ਦਾ ਆਨੰਦ ਪ੍ਰਾਪਤ ਹੁੰਦਾ ਹੈ। ਤਿਸ ਕੀ ਸੰਗਤ ਜੇ ਮਿਲੈ ਪਿਆਰੇ, ਰਸ ਲੈ ਤਤ ਵਿਲੋਏ। ਹੇ ਪਿਆਰੇ, ਜੇਕਰ ਤਿਸ ਗੁਰਮੁਖ ਜਨਾਂ ਦੀ ਸੰਗਤ ਮਿਲ ਜਾਵੇ ਤਾਂ ਬ੍ਰਹਮਾਨੰਦ ਰੂਪੀ ਰਸ ਆਨੰਦ ਨੂੰ ਪ੍ਰਾਪਤ ਕਰਕੇ ਗਿਆਨ ਸਰੂਪ ਨੂੰ ਵਿਲੋਏ ਵੇਖ ਲਈਏ। ਆਤਮ ਰਸ ਨੂੰ ਲੈ ਕੇ ਤਤ ਸਰੂਪ ਦੇ ਗਿਆਨ ਨੂੰ ਵਿਲੋਏ ਕਹੀਏ ਰਿੜਕ ਲਈਦਾ ਹੈ, ਨਿਰਣਾ ਕਰਕੇ ਵਿਚਾਰ ਲਈਦਾ ਹੈ। ਪਤ ਪਰਵਾਨਾ ਸਾਚ ਕਾ ਪਿਆਰੇ, ਨਾਮ ਸੱਚਾ ਨੀਸਾਣ। ਹੇ ਪਿਆਰੇ, ਜਿਨ੍ਹਾਂ ਦੇ ਕੋਲ ਸੱਚੇ ਪਰਮੇਸ਼ਰ ਦੀ ਦਰਗਾਹ ਵਿੱਚ ਸੱਚੀ ਇੱਜ਼ਤ ਦਾ ਪਰਵਾਨਾ ਟੋਂਬੂ ਹੈ, ਹੇ ਪਿਆਰੇ, ਜਿਨ੍ਹਾਂ ਦੇ ਕੋਲ ਸੱਚੀ ਪਤ ਇੱਜ਼ਤ ਦਾ ਪਰਵਾਨਾ ਆਗਿਆ ਪੱਤਰ ਹੈ, ਭਾਵ ਜਿਸ ਪ੍ਰਕਾਰ ਕਿਸੇ ਪੁਰਖ ਨੂੰ ਦੁਨਿਆਵੀ ਬਾਦਸ਼ਾਹ ਦਾ ਦਿੱਤਾ ਹੋਇਆ ਪਰਵਾਨਾ ਮਿਲ ਜਾਵੇ ਤਾਂ ਉਹ ਬਾਦਸ਼ਾਹ ਦੀ ਕਚਹਿਰੀ ਵਿੱਚ ਆਦਰ ਪਾਉਂਦਾ ਹੈ। ਇਸੇ ਪ੍ਰਕਾਰ ਜਿਨ੍ਹਾਂ ਕੋਲੇ ਸੱਚੇ ਪਰਮੇਸ਼ਰ ਦੀ ਦਰਗਾਹ ਵਿੱਚ ਜਾਣ ਲਈ ਸੱਚੀ ਪਤ ਇੱਜ਼ਤ ਦਾ ਪਰਵਾਨਾ ਟੋਂਬੂ ਹੈ, ਜੋ ਪਰਮੇਸ਼ਰ ਨੂੰ ਹਿਰਦੇ ਵਿੱਚ ਨੀਸਾਣ ਕਹੀਏ ਪ੍ਰਗਟ ਕਰਨ ਵਾਲਾ ਹੈ। ਹੇ ਪਿਆਰੇ, ਜਿਨ੍ਹਾਂ ਕੋਲ ਇਸ ਲੋਕ ਵਿੱਚ ਪਤ ਇੱਜ਼ਤ ਰੱਖਣ ਲਈ ਸੱਚੇ ਨਾਮ ਦਾ ਪਰਵਾਨਾ ਹੈ ਤੇ ਪਰਲੋਕ ਵਿੱਚ ਵੀ ਸਹਾਇਤਾ ਕਰਨ ਲਈ ਸੱਚੇ ਨਾਮ ਦਾ ਹੀ ਚਿੰਨ੍ਹ ਹੈ। ਆਇਆ ਲਿਖ ਲੈ ਜਾਵਣਾ ਪਿਆਰੇ, ਹੁਕਮੀ ਹੁਕਮ ਪਛਾਣ।
ਹੇ ਪਿਆਰੇ, ਜੋ ਵੀ ਜੀਵ ਇਸ ਸੰਸਾਰ ਵਿੱਚ ਆਇਆ ਹੈ, ਉਸ ਨੇ ਜਿਹੋ ਜਿਹੇ ਕਰਮ ਕੀਤੇ ਉਹ ਅੰਤঃਕਰਨ ਰੂਪੀ ਕਾਗਜ਼ ਤੇ ਲਿਖ ਕੇ ਪਰਲੋਕ ਨੂੰ ਲੈ ਜਾਣੇ ਹਨ। ਜੋ ਸੰਸਾਰ ਵਿੱਚ ਮਨੁੱਖਾ ਜਨਮ ਧਾਰ ਕੇ ਆਇਆ ਹੈ, ਉਸ ਨੇ ਕੇਵਲ ਪਰਮੇਸ਼ਰ ਦੇ ਨਾਮ ਨੂੰ ਹੀ ਚਿੱਤ ਰੂਪੀ ਕਾਗਜ਼ ਤੇ ਲਿਖ ਕੇ ਲੈ ਜਾਣਾ ਹੈ। ਇਸ ਕਰਕੇ ਉਸ ਹੁਕਮੀ ਪਰਮੇਸ਼ਰ ਦਾ ਹੁਕਮ ਪਹਿਚਾਣ ਲਵੋ। ਫਿਰ ਪ੍ਰਸ਼ਨ ਸੀ ਕਿ ਹੁਕਮ ਹੈ ਕੀ? ਤਾਂ ਸਤਿਗੁਰੂ ਦੱਸਦੇ ਆ, ਗੁਰ ਬਿਨ ਹੁਕਮ ਨਾ ਬੂਝੀਐ ਪਿਆਰੇ, ਸਾਚੇ ਸਾਚਾ ਤਾਣ। ਹੇ ਪਿਆਰੇ, ਗੁਰ ਸਤਿਗੁਰਾਂ ਤੋਂ ਬਗੈਰ waheguru ਦਾ ਹੁਕਮ ਨਹੀਂ ਬੁੱਝ ਸਕੀਦਾ, ਪਰ ਜਿਹੜੇ ਗੁਰਾਂ ਦੁਆਰਾ ਸੱਚੇ ਪਰਮੇਸ਼ਰ ਦੇ ਨਾਮ ਨੂੰ ਜਪਦੇ ਆ, ਉਹਨਾਂ ਦੇ ਹਿਰਦੇ ਅੰਦਰ ਸੱਚਾ ਵਿਵੇਕ ਰੂਪੀ ਤਾਣ ਬਲ ਹੈ, ਸੱਚੇ ਅਕਾਲ ਪੁਰਖ ਦਾ ਸੱਚਾ ਬਲ ਹੈ। ਹੁਕਮੈ ਅੰਦਰ ਨਿੰਮਿਆ ਪਿਆਰੇ, ਹੁਕਮੈ ਉਦਰ ਮੰਝਾਰ। ਹੁਕਮੈ ਅੰਦਰ ਨਿੰਮਿਆ ਪਿਆਰੇ, ਹੁਕਮੈ ਉਦਰ ਮਝਾਰ। ਹੇ ਪਿਆਰੇ, waheguru ਦੇ ਹੁਕਮ ਅੰਦਰ ਹੀ ਨਿੰਮਿਆ ਕਹੀਏ ਮਾਤਾ ਦੇ ਗਰਭ ਵਿੱਚ ਰਕਤ ਬਿੰਦ ਦੀ ਇਕੱਤਰਤਾ ਰੂਪ ਹੋ ਕੇ ਸਥਿਤ ਹੋਇਆ ਸੀ ਅਤੇ ਹੁਕਮ ਦੇ ਮਝਾਰ ਵਿੱਚ ਹੀ ਮਾਤਾ ਦੇ ਉਦਰ ਪੇਟ ਵਿੱਚ ਪਿਆ ਸੀ। ਹੁਕਮ ਵਿੱਚ ਚੇਤਨ ਸੱਤਾ ਪਾਈ ਸੀ। ਹੁਕਮੈ ਅੰਦਰ ਜੰਮਿਆ ਪਿਆਰੇ, ਊਧਉ ਸਿਰ ਕੈ ਭਾਰ। ਹੇ ਪਿਆਰੇ, waheguru ਦੇ ਹੁਕਮ ਅੰਦਰ ਹੀ, waheguru ਦੇ ਹੁਕਮ ਵਿੱਚ ਹੀ ਮਾਤਾ ਦੇ ਪੇਟ ਵਿੱਚੋਂ ਜਨਮਿਆ ਸੀ। ਮਾਤਾ ਦੇ ਪੇਟ ਵਿੱਚ ਤਾਂ ਸਿਰ ਦੇ ਭਾਰ ਊਧੋ ਉਲਟਾ ਲਮਕਦਾ ਸੀ ਤੇ ਸਵਾਸ ਸਵਾਸ waheguru ਨੂੰ ਚੇਤੇ ਕਰਦਾ ਸੀ। ਸਿਰ ਦੇ ਉੱਪਰ ਪਾਪਾਂ ਰੂਪੀ ਭਾਰ ਕਰਕੇ ਪਰਲੋਕ ਵਿੱਚ ਉਲਟਾ ਲਮਕਾਇਆ ਜਾਵੇਗਾ। ਗੁਰਮੁਖ ਦਰਗਹਿ ਜਾਣੀਐ ਪਿਆਰੇ, ਚੱਲੈ ਕਾਰਜ ਸਾਰ। ਹੇ ਪਿਆਰੇ, ਗੁਰਾਂ ਦੁਆਰਾ ਉਪਦੇਸ਼ ਧਾਰਨ ਕਰਨ ਵਾਲੇ ਗੁਰਮੁਖ ਜਨ ਰੱਬ ਦੀ ਕਚਹਿਰੀ ਵਿੱਚ ਸੱਚੇ ਜਾਣੀਦੇ ਹਨ, ਜੋ ਆਪਣੇ ਮਨੁੱਖਾ ਜਨਮ ਵਿੱਚ ਗਿਆਨ ਪ੍ਰਾਪਤ ਕਰਕੇ ਮੁਕਤੀ ਰੂਪ ਕੰਮ ਨੂੰ ਸੰਵਾਰ ਕੇ ਚੱਲੇ ਹਨ। ਹੁਕਮੈ ਅੰਦਰ ਆਇਆ ਪਿਆਰੇ, ਹੁਕਮੇ ਜਾਦੋ ਜਾਏ। ਹੇ ਪਿਆਰੇ, ਪਰਮੇਸ਼ਰ ਦੇ ਹੁਕਮ ਵਿੱਚ ਹੀ ਜੀਵ ਸੰਸਾਰ ਵਿੱਚ ਜਨਮ ਧਾਰ ਕੇ ਆਇਆ ਹੈ ਤੇ ਹੁਕਮ ਵਿੱਚ ਹੀ ਇਸ ਲੋਕ ਵਿੱਚੋਂ ਜਾਣ ਵਾਲਾ ਹੋ ਕੇ ਪਰਲੋਕ ਨੂੰ ਗਮਨ ਕਰਦਾ ਹੈ। ਹੁਕਮ ਵਿੱਚ ਹੀ ਪੈਦਾ ਹੋਇਆ ਹੈ, ਹੁਕਮ ਵਿੱਚ ਹੀ ਪਰਲੋਕ ਨੂੰ ਜਾਣਾ ਕਰੇਗਾ। ਜਿਹੜਾ ਗੁਰਾਂ ਦੇ ਹੁਕਮ ਵਿੱਚ ਚੱਲਦਾ, ਉਹ ਸਰੂਪ ਰੂਪੀ ਜਾਏ ਜਗ੍ਹਾ ਵਿੱਚ ਚਲਿਆ ਜਾਂਦਾ ਅਤੇ ਜੋ ਅੱਗੇ ਨੂੰ ਹੁਕਮ ਮੰਨੇਗਾ ਉਹ ਵੀ ਸਰੂਪ ਰੂਪੀ ਜਗ੍ਹਾ ਵਿੱਚ ਚਲਿਆ ਜਾਵੇਗਾ। ਜਿਸ ਪਰਮੇਸ਼ਰ ਦਾ ਸਾਰੀਆਂ ਥਾਵਾਂ ਵਿੱਚ ਹੀ ਹੁਕਮ ਹੈ, ਉਸ ਦੇ ਹੁਕਮ ਵਿੱਚ ਹੀ ਜੀਵ ਜਾਏ ਪੈਦਾ ਹੁੰਦਾ ਹੈ ਤੇ ਅੰਤ ਨੂੰ ਪਰਲੋਕ ਨੂੰ ਜਾਦੋ ਕਹੀਏ ਗਮਨ ਕਰਦਾ ਹੈ।
ਹੁਕਮੇ ਬੰਨ ਚਲਾਈਐ ਪਿਆਰੇ, ਮਨਮੁਖ ਲਹੈ ਸਜਾਏ। ਹੇ ਪਿਆਰੇ, waheguru ਦੇ ਹੁਕਮ ਵਿੱਚ ਹੀ ਔਗਣ ਕਰਨ ਵਾਲੇ ਜੀਵ ਨੂੰ ਜਮਦੂਤ ਬੰਨ੍ਹ ਕੇ ਪਰਲੋਕ ਨੂੰ ਚਲਾ ਲੈਂਦੇ ਹਨ ਤੇ ਮਨਮੁਖ ਪੁਰਖ ਪਰਲੋਕ ਵਿੱਚ ਜਾ ਕੇ ਨਰਕਾਂ ਦਾ ਦੁੱਖ ਭੋਗਣ ਰੂਪ ਸਜਾਏ ਦੰਡ ਲੈਂਦੇ ਹਨ। ਹੁਕਮੇ ਸ਼ਬਦ ਪਛਾਣੀਐ ਪਿਆਰੇ, ਦਰਗਹਿ ਪੈਧਾ ਜਾਏ। ਸਤਿਗੁਰੂ ਕਿਰਪਾ ਕਰਕੇ ਸਮਝਾ ਰਹੇ ਆ ਕਿ ਹੇ ਪਿਆਰੇ, ਪਰਮੇਸ਼ਰ ਦੇ ਹੁਕਮ ਨੂੰ ਮੰਨ ਕੇ ਗੁਰਾਂ ਦੇ ਸ਼ਬਦ ਉਪਦੇਸ਼ ਨੂੰ ਪਛਾਣਨਾ ਕਰੀਏ ਤਾਂ waheguru ਦੇ ਦਰਬਾਰ ਵਿੱਚ ਜਸ ਰੂਪੀ ਪੁਸ਼ਾਕਾ, ਭਗਤੀ ਰੂਪੀ ਸਿਰਪਾਓ ਪਹਿਨਾਇਆ ਜਾਂਦਾ ਹੈ। ਹੁਕਮੇ ਗਣਤ ਗਣਾਈਐ ਪਿਆਰੇ, ਹੁਕਮੇ ਹਉਮੈ ਦੋਏ। ਹੇ ਪਿਆਰੇ, ਹੁਕਮ ਵਿੱਚ ਜੀਵ ਹੰਕਾਰ ਕਰਕੇ ਕਰਮਾਂ ਧਰਮਾਂ ਦੀਆਂ ਗਿਣਤੀਆਂ ਗਿਣਾਉਂਦੇ ਰਹਿੰਦੇ ਆ ਤੇ ਹੁਕਮ ਕਰਕੇ ਹੀ ਹਿਰਦੇ ਦੇ ਅੰਦਰ ਹੰਗਤਾ ਮਮਤਾ ਦੋਹਾਂ ਨੂੰ ਧਾਰਨ ਕਰਦੇ ਆ। ਹੰਗਤਾ ਕਰਕੇ ਹੀ ਦੋਏ ਦੋ ਜੰਮਣ ਮਰਨ ਰੂਪ ਰੋਗ ਚਿੰਬੜੇ ਰਹਿੰਦੇ। ਹਉਮੈ ਕਰਕੇ ਰਾਗ ਦ્વੈਖ, ਸ਼ਤਰੂ ਤੇ ਮਿੱਤਰ, ਸੁੱਖ ਤੇ ਦੁੱਖ, ਪਾਪ ਤੇ ਪੁੰਨ ਦੋਏ ਕਹੀਏ ਦਵੈਤ ਰੂਪ ਹੋ ਕੇ ਚਿੰਬੜੇ ਰਹਿੰਦੇ ਆ। ਹੁਕਮੇ ਭਵੈ ਭਵਾਈਐ ਪਿਆਰੇ, ਅਵਗਣ ਮੁਠੀ ਰੋਏ। ਹੇ ਪਿਆਰੇ, ਪਰਮੇਸ਼ਰ ਦੇ ਹੁਕਮ ਵਿੱਚ ਹੀ ਜੀਵ ਮਾਇਆ ਦੇ ਮੋਹ ਵਿੱਚ ਲੱਗਣੇ ਕਰਕੇ ਚੌਰਾਸੀ ਲੱਖ ਜੂਨ ਵਿੱਚ ਭੌਂਦੇ ਆਏ ਹਨ ਤੇ ਅੱਗੇ ਵਾਸਤੇ ਵੀ ਜੂਨਾਂ ਵਿੱਚ ਫੇਰੇ ਜਾਂਦੇ ਆ ਅਤੇ ਉਹਨਾਂ ਦੀ ਕਾਮ ਆਦਿਕਾਂ ਦੇ ਔਗਣਾਂ ਕਰਕੇ ਮੁੱਠੀ ਕਹੀਏ ਲੁੱਟੀ ਹੋਈ ਰੂਹ ਰੋਂਦੀ ਰਹਿੰਦੀ ਹੈ। ਹੁਕਮ ਸੰਜਾਪੈ ਸਾਹ ਕਾ ਪਿਆਰੇ, ਸੱਚ ਮਿਲੈ ਵਡਿਆਈ ਹੋਏ। ਹੇ ਪਿਆਰੇ, ਜੇਕਰ ਜੀਵ ਸਾਹ ਸੁਆਮੀ ਪਰਮੇਸ਼ਰ ਦਾ ਹੁਕਮ ਗੁਰਾਂ ਦੁਆਰਾ ਸੰਜਾਪੈ ਸਿਆਣਨਾ ਕਰੇ ਤਾਂ ਸੱਚ ਸੱਚੇ ਨਾਮ ਦਾ ਸਰਵਨ ਮੰਨਣ ਨਿਧਿਆਸਣ ਤਤ ਤੁਅੰਗ ਦਾ ਸੰਸ਼ੋਧਨ ਸਰੂਪ ਦੀ ਸਾਖਿਆਤਤਾ ਸਤ ਸਰੂਪ ਮਿਲ ਜਾਂਦਾ ਹੈ। ਫਿਰ ਬ੍ਰਹਮ ਗਿਆਨ ਦੁਆਰਾ ਪਰਮੇਸ਼ਰ ਵਿੱਚ ਅਭੇਦ ਹੋਣ ਰੂਪ ਵਡਿਆਈ ਸ਼ੋਭਾ ਪ੍ਰਾਪਤ ਹੁੰਦੀ ਹੈ। ਜੈਸਾ ਕਿ ਪਾਵਨ ਗੁਰਬਾਣੀ ਦਾ ਵਾਕ ਹੈ, ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ। ਫਿਰ ਅੱਗੇ ਪ੍ਰਸ਼ਨ ਸੀ, ਹੇ ਸਤਿਗੁਰੂ ਜੀ, ਪਰਮੇਸ਼ਰ ਦਾ ਨਾਮ ਆਖਣਾ ਕੀ ਔਖਾ ਹੈ, ਐਵੇਂ ਹੀ ਆਖਦੇ ਰਹਾਂਗੇ? ਪਾਤਸ਼ਾਹ ਉੱਤਰ ਦਿੰਦੇ ਆ, ਆਖਣ ਔਖਾ ਆਖੀਐ ਪਿਆਰੇ, ਕਿਉ ਸੁਣੀਐ ਸਚ ਨਾਉ। ਹੇ ਪਿਆਰੇ, ਪਰਮੇਸ਼ਰ ਦਾ ਨਾਮ ਕਹਿਣਾ ਬਹੁਤ ਹੀ ਕਠਿਨ ਹੈ। ਪਰਮੇਸ਼ਰ ਦਾ ਆਖਣਾ ਵੀ ਅਖਾਣਾਂ ਦੁਆਰਾ ਕਠਿਨ ਹੈ। ਉਸ ਦੇ ਸਰੂਪ ਲੱਖਣ ਦਾ ਤੇ ਸੱਚ ਨਾਮ ਦਾ ਸਰਵਣ ਵੀ ਨਹੀਂ ਕੀਤਾ ਜਾਂਦਾ। ਜੇ ਆਖੀਐ ਕਹਿਣਾ ਕਰੀਏ ਤਾਂ ਪਤਾ ਲੱਗਦਾ ਹੈ ਕਿ ਕਠਿਨ ਹੋਣ ਕਰਕੇ ਸੱਚਾ ਨਾਮ ਸੁਣਿਆ ਵੀ ਕਿਵੇਂ ਜਾਵੇ। ਜਾਂ ਫਿਰ ਪ੍ਰਸ਼ਨ ਕਰਦੇ, ਹੇ ਸਤਿਗੁਰੂ ਜੀ, ਜੇ ਸੁਣ ਲਵੇ? ਫਿਰ ਦੱਸਦੇ, ਹੇ ਭਾਈ, ਹਰ ਵਕਤ ਮਨ ਸੰਕਲਪਾਂ ਵਿਕਲਪਾਂ ਵਿੱਚ ਰੁੜਿਆ ਰਹਿੰਦਾ, ਇਸ ਕਰਕੇ ਸੱਚੇ ਪਰਮੇਸ਼ਰ ਦਾ ਨਾਮ ਕਿਵੇਂ ਸੁਣੋਗੇ? ਕਿਉਂਕਿ ਸ਼ਰਧਾ ਵਿਸ਼ਵਾਸ ਰੂਪੀ ਕੰਨ ਨਹੀਂ ਹਨ। ਜਿਵੇਂ ਸ਼ਿਵ ਪਾਰਬਤੀ ਨੂੰ ਤਿੰਨ ਵਾਰ ਅਮਰ ਕਥਾ ਸੁਣਾਉਣ ਲੱਗਾ, ਪਾਰਬਤੀ ਤਿੰਨੇ ਵਾਰ ਸੌਂ ਗਈ। ਇੱਕ ਵਾਰ ਤਾਂ ਮੱਛ ਨੇ ਸੁਣੀ ਜੋ ਮਛੰਦਰਨਾਥ ਬਣਿਆ। ਇੱਕ ਵਾਰੀ ਸ਼ਿਵ ਦੀਪ ਵਿੱਚ ਜਾ ਕੇ ਸੁਣਾਉਣ ਲੱਗਾ, ਉੱਥੇ ਵੀ ਪਾਰਬਤੀ ਸੌਂ ਗਈ। ਫਿਰ ਅਮਰਨਾਥ ਵਿੱਚ ਜਾ ਕੇ ਸੁਣਾਈ, ਉੱਥੇ ਵੀ ਤੋਤੇ ਦਾ ਸੁੱਕਾ ਅੰਡਾ ਸੁਣ ਕੇ ਹਰਾ ਹੋ ਕੇ ਸੁਖਦੇਵ ਬਣਿਆ ਸੀ। ਇਸ ਪ੍ਰਕਾਰ ਸੱਚਾ ਨਾਮ ਸੁਣਨਾ ਵੀ ਔਖਾ ਹੈ ਤੇ ਕਹਿਣਾ ਵੀ ਔਖਾ ਹੈ। ਜਿਵੇਂ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ Singh ਮਹਾਰਾਜ ਜੀ ਕੋਲ ਇੱਕ ਦਿਨ ਕੁਝ ਬ੍ਰਾਹਮਣਾਂ ਨੇ ਆ ਕੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਆਪ ਦੇ ਅਵਤਾਰ ਹੁੰਦਿਆਂ ਹੋਇਆਂ ਅਸੀਂ ਬੜੇ ਦੁਖੀ ਅਤੇ ਔਖੇ ਹਾਂ। ਹੁਣ ਲੋਕ ਸਾਡਾ ਸਤਿਕਾਰ ਤੇ ਪੂਜਾ ਨਹੀਂ ਕਰਦੇ, ਸਾਰੇ ਗੁਜ਼ਰਾਨ ਬੰਦ ਹੋ ਗਏ ਹਨ। ਆਪ ਸਾਡੇ ਉੱਤੇ ਵੀ ਕਿਰਪਾ ਕਰੋ। ਸਤਿਗੁਰਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਜੋ ਆਖਾਂਗੇ ਕੀ ਉਹ ਮੰਨੋਗੇ? ਤਾਂ ਬ੍ਰਾਹਮਣ ਕਹਿਣ ਲੱਗੇ, ਮਹਾਰਾਜ, ਜੇਕਰ ਰੋਜੀ ਰੋਟੀ ਮਿਲਦੀ ਹੋਵੇ ਤਾਂ ਕਿਉਂ ਨਹੀਂ ਮੰਨਾਂਗੇ? ਸਤਿਗੁਰਾਂ ਨੇ ਉਹਨਾਂ ਬ੍ਰਾਹਮਣਾਂ ਨੂੰ ਕਿਹਾ ਕਿ ਤੁਸੀਂ ਹਰ ਰੋਜ਼ ਇੱਥੇ ਬੈਠ ਕੇ ਤਿੰਨ ਪਹਿਰ ਪ੍ਰਭੂ ਦਾ ਨਾਮ ਜਪਣਾ ਹੈ। ਉਸ ਦੇ ਬਦਲੇ ਤੁਹਾਨੂੰ ਹਰ ਰੋਜ਼ ਪੰਜ ਪੰਜ ਮੋਹਰਾਂ ਨਗਦ, ਖਾਣ ਪੀਣ ਨੂੰ ਚੰਗੇ ਭੋਜਨ ਤੇ ਪਹਿਨਣ ਨੂੰ ਚੰਗੇ ਕੱਪੜੇ ਮਿਲ ਜਾਇਆ ਕਰਨਗੇ। ਬ੍ਰਾਹਮਣਾਂ ਨੇ ਕਿਹਾ ਕਿ ਮਹਾਰਾਜ ਠੀਕ ਹੈ। ਸਤਿਗੁਰਾਂ ਦੇ ਹੁਕਮ ਅਨੁਸਾਰ ਸਾਰੇ ਬ੍ਰਾਹਮਣ ਵੱਖ-ਵੱਖ ਥਾਵਾਂ ਤੇ ਬੈਠ ਕੇ ਨਾਮ ਜਪਣ ਲੱਗੇ। ਭਾਈ ਆਲਮ Singh ਜੀ ਉਹਨਾਂ ਦੀ ਨਿਗਰਾਨੀ ਕਰਨ ਲੱਗੇ। ਸਾਰਾ ਦਿਨ ਬੀਤ ਜਾਣ ਤੇ ਸਤਿਗੁਰਾਂ ਪਾਸ ਹਾਜ਼ਰ ਹੋਏ। ਗੁਰੂ ਜੀ ਨੇ ਉਹਨਾਂ ਨੂੰ ਘਿਓ, ਖੰਡ ਆਦਿ ਵਧੀਆ ਸਨਿਗਧ ਭੋਜਨ ਕਹਿ ਕੇ ਛਕਾਏ ਤੇ ਪੰਜ ਪੰਜ ਮੋਹਰਾਂ ਤੇ ਬਸਤਰ ਦੇ ਕੇ ਕਿਹਾ ਕਿ ਤੁਸੀਂ ਇਸੇ ਤਰ੍ਹਾਂ ਹਰ ਰੋਜ਼ ਨਾਮ ਜਪਣਾ ਹੈ। ਪਰ ਬ੍ਰਾਹਮਣ ਕਹਿਣ ਲੱਗੇ ਕਿ ਮਹਾਰਾਜ, ਜੋ ਹੋਇਆ ਇਹੋ ਬਹੁਤ ਹੈ, ਸਾਥੋਂ ਇਹ ਔਖਾ ਕੰਮ ਨਹੀਂ ਹੋ ਸਕਦਾ। ਇਸ ਦੇ ਨਾਲੋਂ ਸਾਡਾ ਪੱਤਰੀ ਵਾਚਣਾ ਹੀ ਠੀਕ ਹੈ, ਉਸ ਦੇ ਨਾਲ ਹੀ ਗੁਜ਼ਾਰਾ ਕਰ ਲਵਾਂਗੇ, ਥੋੜ੍ਹੀ ਖਾ ਲਵਾਂਗੇ, ਪਰ ਇਹ ਔਖਾ ਕੰਮ ਨਹੀਂ ਹੁੰਦਾ। ਇਹ ਕਹਿੰਦੇ ਹੋਏ ਨਮਸਕਾਰ ਕਰਕੇ ਵਿਦਾ ਹੋ ਗਏ। ਜੈਸਾ ਕਿ ਰਾਹੂ ਕੇਤੂ ਦੋਇ ਬੈਲ ਹਮਾਰੇ, ਸਾੜ ਸਤੀ ਹੈ ਖੇਤੀ, ਪੱਤਰੀ ਹਮਾਰੀ ਬੜੀ ਸ਼ਿਕਾਰਨ, ਮਾਰ ਲਿਆਵੇ ਛੇਤੀ। ਭਾਵ ਪਰਮੇਸ਼ਰ ਦਾ ਨਾਮ ਜਪਣਾ ਬੜਾ ਔਖਾ ਹੈ। ਜਿਨੀ ਸੋ ਸਾਲਾਹਿਆ ਪਿਆਰੇ, ਹਉ ਤਿਨ ਬਲਿਹਾਰੈ ਜਾਉ। ਹੇ ਪਿਆਰੇ, ਜਿਨ੍ਹਾਂ ਨੇ ਉਸ ਪਰਮੇਸ਼ਰ ਦੀ ਸ਼ਲਾਘਾ ਕੀਤੀ ਹੈ, ਅਸੀਂ ਉਹਨਾਂ ਗੁਰਮੁਖਾਂ ਤੋਂ ਬਲਿਹਾਰੈ ਕੁਰਬਾਨ ਜਾਂਦੇ ਹਾਂ। ਨਾਉ ਮਿਲੈ ਸੰਤੋਖੀਆਂ ਪਿਆਰੇ, ਨਦਰੀ ਮੇਲ ਮਿਲਾਉ।
ਹੇ ਪਿਆਰੇ, ਜਿਹੜੇ ਸਤ ਸੰਤੋਖ ਗੁਣਾਂ ਵਾਲੇ ਗੁਰਮੁਖ ਜਨ ਹਨ, ਉਹਨਾਂ ਨੂੰ ਗੁਰਾਂ ਦੁਆਰਾ ਪਰਮੇਸ਼ਰ ਦਾ ਨਾਮ ਮਿਲਦਾ ਹੈ, ਜਿਸ ਨਾਮ ਦੇ ਮਿਲਣੇ ਕਰਕੇ ਉਹਨਾਂ ਦੇ ਚਿੱਤ ਦੀਆਂ ਬਿਰਤੀਆਂ ਸੰਤੁਸ਼ਟ ਹੋ ਜਾਂਦੀਆਂ ਹਨ ਤੇ ਉਹਨਾਂ ਨੂੰ ਪਰਮੇਸ਼ਰ ਕਿਰਪਾ ਨਦਰੀ ਦ੍ਰਿਸ਼ਟੀ ਕਰਕੇ ਆਪਣੇ ਸਰੂਪ ਦੇ ਮੇਲ ਵਿੱਚ ਮਿਲਾ ਲੈਂਦਾ ਹੈ, ਭਾਵ ਅਭੇਦ ਕਰ ਲੈਂਦਾ ਹੈ। ਕਾਇਆ ਕਾਗਦ ਜੇ ਥੀਐ ਪਿਆਰੇ, ਮਨ ਮਸਵਾਣੀ ਧਾਰ। ਹੇ ਪਿਆਰੇ, ਜੇਕਰ ਸਰੀਰ ਬੁੱਧੀ ਰੂਪੀ ਕਾਗਜ਼ ਹੋਵੇ ਤੇ ਮਨ ਚਿੱਤ ਰੂਪੀ ਮਸਵਾਣੀ ਸਿਆਹੀ ਦੀ ਦਵਾਤ ਵਿੱਚ ਕਰੁਣਾ, ਮੈਤਰੀ, ਮੁਦਤਾ, ਅਪੇਖਿਆ ਆਦਿ ਗੁਣਾਂ ਸ਼ਰਧਾ ਰੂਪ ਸਿਆਹੀ ਨੂੰ ਧਾਰਨ ਕਰ ਲਵੇ ਅਤੇ ਲਲਤਾ ਲੇਖਣ ਸੱਚ ਕੀ ਪਿਆਰੇ, ਹਰ ਗੁਣ ਲਿਖੋ ਵਿਚਾਰ। ਹੇ ਪਿਆਰੇ ਸੱਚੇ ਪਰਮੇਸ਼ਰ ਦੀ ਸਿਫਤ ਸਲਾਹ ਕਰਨ ਵਾਲੀ, ਲਲਤਾ ਹੁੰਦਾ ਜਿਹਵਾ ਜ਼ੁਬਾਨ, ਲੇਖਣ ਕਲਮ ਬਣਾ ਕੇ ਪਰਮੇਸ਼ਰ ਦੇ ਸ਼ੁਭ ਗੁਣਾਂ ਨੂੰ ਵਿਚਾਰ ਕੇ ਸਰੀਰ ਬੁੱਧ ਰੂਪੀ ਕਾਗਜ਼ ਦੇ ਉੱਤੇ ਲਿਖਣਾ ਕਰੋ। ਧਨ ਲੇਖਾਰੀ ਨਾਨਕਾ ਪਿਆਰੇ, ਸਾਚ ਲਿਖੈ ਉਰ ਧਾਰ। ਧਨ ਲੇਖਾਰੀ ਨਾਨਕਾ ਪਿਆਰੇ, ਸਾਚ ਲਿਖੈ ਉਰ ਧਾਰ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਪਿਆਰੇ, ਜਿਹੜੇ ਗੁਰਮੁਖ ਜਨ ਸੱਚੇ ਨਾਮ ਨੂੰ ਸਰਵਣ ਮੰਨਣ ਨਿਧਿਆਸਣ ਕਰਕੇ ਹਿਰਦੇ ਵਿੱਚ ਧਾਰਨ ਕਰਕੇ ਲਿਖਦੇ ਆ, ਭਾਵ ਵਸਾਉਂਦੇ ਆ, ਉਹ ਲੇਖਾਰੀ, ਉਹ ਲੇਖਕ ਪੁਰਖ ਸੰਸਾਰ ਵਿੱਚ ਧੰਨਤਾ ਦੇ ਯੋਗ ਹਨ, ਜਿਨ੍ਹਾਂ ਨੇ ਜ਼ੁਬਾਨ ਰੂਪੀ ਕਲਮ ਦੇ ਨਾਲ ਬੁੱਧ ਰੂਪੀ ਕਾਗਜ਼ ਦੇ ਉੱਤੇ ਮਨ ਨੂੰ ਦਵਾਤ ਬਣਾ ਕੇ ਸ਼ਰਧਾ ਰੂਪੀ ਸਿਆਹੀ ਨਾਲ ਅੱਖਰ ਪਾ ਕੇ ਸੱਚੇ ਹਰੀ ਦੇ ਗੁਣਾਂ ਨੂੰ ਲਿਖਣ ਦੀ ਵਿਚਾਰ ਉਰ ਹਿਰਦੇ ਵਿੱਚ ਧਾਰਨ ਕੀਤੀ ਹੈ, ਉਹ ਲਿਖਾਰੀ ਸੰਸਾਰ ਵਿੱਚ ਧੰਨਤਾ ਦੇ ਯੋਗ ਹਨ। waheguru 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 waheguru. Waheguru ji ਕਾ Khalsa, waheguru ਜੀ ਕੀ ਫਤਿਹ।